ਨਾ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗਲਾਬ ਸਿੰਘ ਜੀ ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲੇ ਬਾਹਰ ਚ ਤੇ ਬਾਹਰ ਜੀ ਇੱਕ ਮੁੰਡਾ ਚੱਟਾ ਲਾਉਂਦਾ ਜੀ ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦਿਆ। ਉਹ ਉਹਨੂੰ ਉਹਦੇ ਨਾਲ ਜਦਨ ਲੱਗ ਗਿਆ ਮੁੰਡਾ ਆ ਕੇ। ਜਦੋਂ ਜਦਨ ਲੱਗ ਗਿਆ ਜੀ ਮੈਂ ਗਿਆ ਬਾਹਰ ਤੇ ਮੈਂ ਜਾ ਕੇ ਉਹਦੇ ਨੂੰ ਇਹ ਜਦਨ ਜੇ ਪਏ ਤੇ ਮੈਂ ਛੜਾ ਤੇ। ਮੁੜ ਕੇ ਜੀ ਉਹ ਆਪਦੇ ਆਪ ਦੇ ਘਰਾਂ ਨੂੰ ਵਾਗ ਗਿਆ ਉਹ ਆਪਦੇ ਘਰੇ ਵਾਗ ਗਿਆ ਤੇ ਜਦੋਂ ਇਸ ਦੂ ਬਾਅਦ ਅਸੀਂ ਗਏ ਜੀ ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਾਗ ਗਏ ਜੀ ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ ਕਦੋਂ ਉਹਨਾਂ ਦੇ ਘਰੇ ਗਏ ਉਹ ਜੀ 40 50 ਜਾਣੇ ਇਕੱਠੇ ਹੋ ਕੇ ਆ ਗਏ ਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ ਵਰਸ਼ੇ ਨਾਈਫ ਫਾਇਰ ਕੀਤੇ ਉਹਨਾਂ ਨੇ ਇਹਦੇ ਜੀ ਢਿੱਡ 'ਚ ਵਰਸ਼ਾ ਵੱਜ ਗਿਆ ਬੱਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਪਤਾਵੜ ਲੈ ਕੇ ਗਏ ਉੱਥੇ ਜੀ ਆਕਸੀਜਨ ਹੈਣੀ ਸੀਗੀ ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ ਇੱਥੇ ਜੇਲ੍ਹ ਕੋਲ ਆ ਗਏ ਜੀ ਇਹਦੇ ਸ਼ਾਮ ਪੂਰੇ ਹੋ ਗਏ ਕਿੰਨੇ ਟਾਈਮ ਦੀ ਘਟਨਾ ਇਹ 7:30 ਵਜੇ ਹੋਈ ਹੈ ਜੀ ਕਿੰਨੇ ਜਣੇ ਤੇ ਹਮਲਾ ਹੋਇਆ ਗਿਆ ਸਕੂਲ ਕਿੰਨੇ ਜਣੇ ਜਾਣੇ ਅਸੀਂ ਸੀਗੇ ਜੀ 5-7 ਜਣੇ ਉਹ ਸੀਗੇ ਘੱਟੋ-ਘੱਟ 50 ਜਣਿਆਂ ਦੇ ਬੱਸ ਬੱਸ ਹੋਰ ਕਿਹਦੇ 7:00 ਵਜੇ ਜੀ 6:00 ਹੀ ਸਾਡੇ ਹਜੇ ਬਾਵਾ ਜਣੇ ਹੁੰਦੇ 5-7 ਜਣਿਆਂ ਦੀਆਂ ਸਾਰਿਆਂ ਦੀਆਂ 6:00 ਕਿਉਂ ਅਸੀਂ ਘੱਟ ਸੀਗੇ ਜੀ ਜਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਅਸੀਂ ਤਾਂ ਇੰਹੀਂ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ ਕੋਈ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਕਰੋ 40 ਟੋੜ ਵਾਲੀ ਪੁਲਿਸ ਆਈ ਆ ਟਾਈਮ ਤੇ ਆਪਦਾ ਪਈ ਰਹਿੰਦੇ ਆ ਉਥੇ ਕਿ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਕਾਰ ਕਾਰਵਾਈ ਹੋਗੀ ਬਸ ਚਿੱਟਾ ਰੋਕਣ ਨੂੰ ਕਹਾਦਾ ਬਈ ਯਾਰ ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜਾ ਪੁਲਿਸ ਅਸੀਂ ਤਾਂ ਇੰਨਾ ਹੀ ਕਹਨੇ ਜੇ ਆਪਾਂ ਪਹਿਲਾਂ ਸਰਪੰਚ ਦੀ ਗੱਲ ਕਰੀ ਕਹੇ ਸੁਭਾ ਬਈ ਯਾਰ ਪੂਰਾ ਵਧੀਆ ਸੀਗਾ ਜੇ ਬਈ ਸੁਭਾ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ ਸਾਡੇ 450 ਵੋਟ ਨਾ ਜਿੱਤੇ ਆ ਉਹਨਾਂ ਨੂੰ ਤਾਂ ਬਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ ਸਟੇ ਲੱਗਦੀ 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 ਕਿਨੇ ਬਾਈ ਰੰਦੀਸ਼ ਲੱਗਦੀ ਆ ਬਸ 25 25 ਦਾ ਬਾਈ ਉਹ ਬਣਾਏ ਵੀ ਉਹਨਾਂ ਦਾ ਇਰਾਦਾ ਸੀਗਾ ਨਹੀਂ ਬੰਦਾ ਜਿੱਦ ਕੇ ਕੋਣਾ ਸੱਟ ਮਾਰ ਕੇ ਜਾਂਦਾ ਹੁੰਦਾ ਬਾਈ ਯਾਰ ਇਰਾਦਾ ਕਰਕੇ ਆਏ ਸੀ ਉਹ ਇਹ ਸਾਰਾ ਘਟਨਾਕਰ ਤੁਹਾਡੇ ਸਾਹਮਣੇ ਹੋਇਆ ਹੈ ਮੈਂ ਬਾਈ ਨਾਲ ਹੀ ਸੀਗਾ ਮੇਰੇ ਵੀ ਵੱਜੀ ਇਥੇ ਬਾਹਾਂ ਤੇ ਸੱਟ ਪੂਰੀ ਪੂਰੀ ਕੀ ਦੀ ਡੈਥ ਹੋਈ ਹੈ ਜੀ ਨਾ ਜੀ ਬਲਕਰਨ ਸਿੰਘ ਆ ਜੀ ਘਟਨਾ ਇਹ ਛੰਨਾ ਗਲਾਬ ਸਿੰਘ ਜੀ ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ ਉਹ ਰੋਟੀ ਖਾ ਕੇ ਬਾਹਰ ਨਿਕਲੇ ਬਾਹਰ ਚ ਬਾਹਰ ਜੀ ਇੱਕ ਮੁੰਡਾ ਚੱਟਾ ਲਾਉਂਦਾ ਜੀ ਸਾਡੇ ਪਿੰਡ ਚ ਤਿੰਨ ਚਾਰ ਲਾਉਂਦਿਆ ਉਹ ਨੂੰ ਉਹਦੇ ਨਾਲ ਜਦਨ ਲੱਗ ਗਿਆ ਮੁੰਡਾ ਆ ਕੇ ਜਦੋਂ ਜਦਨ ਲੱਗ ਗਿਆ ਜੀ ਮੈਂ ਗਿਆ ਬਾਹਰ ਤੇ ਮੈਂ ਜਾ ਕੇ ਉਹਦੇ ਨੂੰ ਇਹ ਜਦਨ ਜੇ ਪਏ ਤੇ ਮੈਂ ਛੜਾ ਤੇ ਮੁੜ ਕੇ ਜੀ ਉਹ ਆਪਦੇ ਆਪ ਦੇ ਘਰਾਂ ਨੂੰ ਭੱਗ ਗਿਆ ਉਹ ਆਪਦੇ ਕਰੇ ਭੱਗ ਗਿਆ ਤੇ ਜਦੋਂ ਇਸ ਤੋਂ ਬਾਅਦ ਅਸੀਂ ਗਏ ਜੀ ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਭੱਗ ਗਏ ਜੀ ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ ਕਦੋਂ ਉਹਨਾਂ ਦੇ ਘਰੇ ਗਏ ਉਹ ਜੀ 40 50 ਜਾਣੇ ਇਕੱਠੇ ਹੋ ਕੇ ਆ ਗਏ ਤੇ ਮੁੜ ਕੇ ਜੀ ਉਹਨਾਂ ਕੋਲ ਤਰਪਾਨਾ ਵਰਸ਼ੇ ਨਾਈਫ ਫਾਇਰ ਕੀਤੇ ਉਹਨਾਂ ਨੇ ਇਹਦੇ ਜੀ ਢਿੱਡ 'ਚ ਵਰਸ਼ਾ ਵੱਜ ਗਿਆ ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਪਹਾੜ ਲੈ ਕੇ ਗਏ ਉੱਥੇ ਜੀ ਆਕਸੀਜਨ ਹੈਣੀ ਸੀਗੀ ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋੜਤਾ ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਂ ਪੂਰੇ ਹੋ ਗਏ ਕਿੰਨੇ ਟਾਈਮ ਦੀ ਘਟਨਾ ਕਿੰਨੇ ਵਜੇ ਹੋਈ ਹੈ ਘਟਨਾ ਸਾਰੀ ਇਹ ਇਹ 7 7:30 ਵਜੇ ਹੋਈ ਹੈ ਜੀ ਕਿੰਨੇ ਜਣੇ ਤੇ ਹਮਲਾ ਹੋਇਆ ਹੈ ਗੇਟ ਦੇ ਵਿੱਚ ਕੋਲ ਕਿੰਨੇ ਜਣੇ ਜਾਣੇ ਅਸੀਂ ਸੀਗੇ ਜੀ 5-7 ਜਣੇ ਉਹ ਸੀਗੇ ਘੱਟੋ-ਘੱਟ 50 ਜਣੇ ਦੇ ਬਸ ਬਸ ਹੋਰ ਕਿਹੜੀ ਕਿਹੜੀ ਸੱਤਾ ਵੱਜੀ ਹੈ ਜੀ ਛੱਟਾਂ ਜੀ ਸਾਡੇ ਹਜੇ ਬਾਵਾ ਜਾਣੇ ਹੁੰਦੇ ਪੰਜ ਸੱਤ ਜਾਣਿਆਂ ਦੀ ਐ ਸਾਰਿਆਂ ਦੀ ਐ ਛੱਟਾਂ ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਅਸੀਂ ਤਾਂ ਇੰਝ ਹੀ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ ਕੇ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਕਰੋ ਨਾ ਭੜੜ ਵਾਲੀ ਪੁਲਿਸ ਆਈ ਆ ਟਾਈਮ ਤੇ ਆਪਦਾ ਪਈ ਰਹਿੰਦੇ ਆ ਉਥੇ ਕੀ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਕਾਰ ਵੱਲੋਂ ਕੀ ਕਾਰਵਾਈ ਹੋਵੇਗੀ ਬਸ ਚਿੱਟਾ ਰੋਕਣ ਨੂੰ ਕਹਾਦਾ ਬਈ ਯਾਰ ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜਾ ਹੀ ਪੁਲਿਸ ਅਸੀਂ ਤਾਂ ਇੰਨਾ ਹੀ ਕਹਨੇ ਆ ਜੇ ਆਪਾਂ ਸਰਪੰਚ ਦੀ ਗੱਲ ਕਰੀ ਕਹੇ ਦਾ ਸੁਭਾਅ ਸੀ ਬੰਦੋ ਸੁਭਾਅ ਬਈ ਯਾਰ ਪੂਰਾ ਵਧੀਆ ਸੀਗਾ ਜੇ ਬਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ ਸਾਡੇ 450 ਵੋਟ ਨਾਲ ਜਿੱਤੇ ਆ ਉਹਨਾਂ ਨੂੰ ਤਾਂ ਬਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ ਲੱਗਦੇ ਰੰਦੇਸ਼ ਲੱਗਦੀ ਆ ਤੋ ਕਿਤੇ ਕਿਤੇ ਕਿਵੇਂ ਬਈ ਰੰਦੇਸ਼ ਲੱਗਦੀ ਆ ਪੰਜੀ ਲੱਗਦੀ ਆ ਬਈ ਉਹ ਬਣਾਏ ਵੀ ਉਹਨਾਂ ਦਾ ਰਾਦਾ ਸੀਗਾ ਨਹੀਂ ਬੰਦਾ ਜਿੱਦ ਕੇ ਕੌਣ ਹੈ ਸੱਟ ਮਾਰ ਕੇ ਜਾਂਦਾ ਹੁੰਦਾ ਰਾਦਾ ਕਰਕੇ ਆਏ ਸੀ ਉਹ ਤੇ ਸਾਰਾ ਘਟਨਾਕਰ ਤੁਹਾਡੇ ਸਾਹਮਣੇ ਹੋਇਆ ਹੈ ਮੈਂ ਬਈ ਨਾਲ ਹੀ ਸੀਗਾ ਮੇਰੇ ਵੀ ਬੱਜੇ ਇਥੇ ਬਾਹ ਤੇ ਛੱਟ ਨਾਮ ਜੌਨ ਸਿੰਘ ਜੀ ਮਾਮਲਾ ਕੀ ਹੈ ਬਈ ਜੀ ਮਾਮਲਾ ਲੜਾਈ ਹੋਈ ਹੈ ਜੀ ਉਥੇ ਪਿੰਡ ਦੇ ਵਿੱਚ ਮੰਨ ਲਓ ਉਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ ਉਹ ਨਸ਼ੇ ਦੇ ਆਨਸਰ ਸੀਗੇ ਮੰਨ ਲਓ ਜਿਹੜਾ ਫਲਾ ਰਹੀ ਨਸ਼ਾ ਉਹਨਾਂ ਨੂੰ ਰੋਕਦਾ ਸੀਗਾ ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਨ ਰੋਟੀ ਪਾਣੀ ਖਾ ਗਿਆ ਤੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪੇ 50 60 ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨੂੰ ਘਰੇ ਮਨ ਲਓ ਬਰਸ਼ੇ ਸੀ ਕਿਰਪਾਨਾ ਹੋਰ ਫਾਇਰ ਵੀ ਕੀਤਾ ਨੇ ਤੇ ਇਹ ਕੋਈ ਗਹਿਰੀ ਚੋਟ ਲੱਗੀ ਸਰਪੰਚ ਦੇ ਮਨ ਲਓ ਵੀ ਉਹ ਜੀ ਮੌਕੇ ਤੇ ਭੜੌੜ ਲੈ ਕੇ ਪਹਿਲਾਂ ਹਸਪਤਾਲਾ ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਦੀ ਮੌਤ ਹੋ ਗਈ ਮਨ ਲਓ ਸਰਪੰਚ ਦੀ ਤੇ ਕਿਹੜੀ ਪਾਰਟੀ ਦਾ ਸਰਪੰਚੀ ਕਦੋਂ ਇਹ ਸਰਪੰਚ ਬਣਿਆ ਸੀ ਸਰਪੰਚ ਤਾਂ ਹੁਣੀ ਬਣਿਆ ਨਵਾਂ ਜੀ ਮਨ ਲਓ 2 ਮਹੀਨੇ ਪਹਿਲਾਂ ਹਾਂਜੀ ਆਮ ਆਦਮੀ ਪਾਰਟੀ ਦਾ ਸੋ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਂਤ ਉਹ ਇਨਸਾਫ ਚਾਹੁੰਦੇ ਜਿਹੜੇ ਬੰਦੇ ਨੇ ਮੰਨ ਲਾ ਵੀ ਇਹ ਕੰਮ ਕਰਿਆ ਉਹਨਾਂ ਨੂੰ ਇਹ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਮੌਕੇ ਤੇ ਪਹੁੰਚੀ ਕੀ ਪੁਲਿਸ ਪਹੁੰਚੀ ਨਹੀਂ ਜੀ ਕਿਹੜੇ ਮਿਨਿਟ ਫੋਨ ਵੀ ਲਾਇਆ 112 ਦੇ ਸੱਨਾ ਗਲਾਬ ਸਿੰਘ ਦੀ ਘਟਨਾ ਜੀ ਇਹ ਫੋਨ ਵੀ ਲਾਇਆ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਕਿੰਨੇ ਜਣਾਂ ਤੇ ਹਮਲਾ ਹੋਇਆ ਜੀ ਹਮਲਾ ਦਾ ਮੰਨ ਲਓ ਜੀ ਸਰਪੰਚ ਸੀਗਾ ਦੋ ਤਿੰਨ ਜਣੇ ਹੋਰ ਜਣੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹ 50 ਕੋਲ ਕੋਲ ਸੱਟ ਲੱਗੇ ਜੀ ਇਹ ਫਾਦਰ ਦੇ ਵੀ ਸੱਟ ਆਈ ਮੰਨ ਲਓ ਹੋਰ ਵੀ ਸੱਟਾਂ ਮੰਨ ਲਓ ਟਰੋੜਾ ਇੰਨਾ ਚਲਾਇਆ ਮੰਨ ਲਓ ਫ ਇਹ ਰਾਂਜਸ ਦਾ ਚਲਦੀ ਹੋਇਆ ਜੀ ਸਰ ਰਾਂਜਸ ਕੋਈ ਨਹੀਂ ਜੇ ਨਸ਼ੇ ਪੱਤੇ ਤੇ ਰੋਗ ਦਾ ਸੀਗਾ ਮੰਨ ਲਓ ਤੇ ਉਹਦਾ ਕਰਕੇ ਕੀ ਸੀਗਾ ਬਸ ਇੱਕ ਵਾਰ ਜੀ ਇਹਦੇ ਜਿਹੜਾ ਤਤਲ ਹੋਇਆ ਹੈਗਾ ਕਿੱਥੇ ਜਨ ਕੇ ਜ਼ਖਮ ਹੋਇਆ ਕੀ ਇਹਨਾਂ ਨੂੰ ਆਉਂਦੀ ਇੱਕ ਮੇਜਰ ਇੰਜਰੀ ਹੋਈ ਹੈ ਵਰਸ਼ਾ ਮਾਰਾਈ ਪੇਟ ਦੇ ਵਿੱਚ ਤੇ ਹੋਰ ਉਹਦਾ ਗੁੱਜੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ ਉਹ ਬੰਦੀ ਬਹੁਤ ਜ਼ਿਆਦਾ ਸੀਗੀ ਕੀ ਮੰਗ ਕਰਦੀ ਮੰਗ ਇਨਸਾਫ ਦੀ ਕਰਦੇ ਨੇ ਸਾਰੇ ਬੰਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਤਾਂ ਕੋਈ ਪੁਲਿਸ ਨੇ ਕੋਈ ਬੰਦਾ ਫੜਿਆ ਜੀ ਨਹੀਂ ਕੋਈ ਬੰਦਾ ਨਹੀਂ ਫੜਿਆ ਜੀ ਪੁਲਿਸ ਦੇ ਕੰਨ ਤੇ ਜੂਨ ਹੀ ਸਰਕੇ ਜੇ ਤੱਕ ਬੰਦੇ ਕਿੱਥੋਂ ਦੇ ਸੀ ਜਿਹੜੇ ਬੰਦੇ ਪਿੰਡੂ ਹੀ ਸੀਗੇ ਜੀ ਸਾਰੇ ਬੰਦੇ ਪਿੰਡ ਦੇ ਆ ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ ਕੋਈ ਵੀ ਬੰਦਾ ਫੜਿਆ ਨਹੀਂ ਇਹ ਤਾਂ ਕੋਈ ਅਰੈਸਟ ਨਹੀਂ ਕਰਿਆ ਮੰਨ ਲਓ ਤੇ ਇਹ ਇਨਸਾਫ ਚ ਉਹਨੇ ਵੀ ਸਾਡਾ ਮੰਨ ਲਓ ਸਰਪੰਚ ਪਿੰਡ ਦਾ ਵੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ ਤੇ ਮਾਂ ਪਾਪ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ ਦੇਖੋ ਕਿੰਨੇ ਭੈਣ ਭਰਾ ਸੀਗੇ ਤੇ ਦੋ ਭੈਣ ਭਾਈ ਸੀਗੇ ਤੇ ਮੰਨ ਲਓ ਉਹ ਦਾ ਬੜਾ ਹੀ ਤੇ ਆਨ ਮੈਡ ਸੀਗਾ ਜੇ ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋਇਆ ਆਪਣੇ ਜ਼ਿਲ੍ਹੇ ਦੇ ਵਿੱਚ ਹਾਂਜੀ ਹਾਂ ਬਹੁਤ ਉਮੀਦਾਂ ਨਾ ਬਣਾਇਆ ਸੀਗਾ ਮੰਨ ਲਓ